ਲੱਗਦਾ ਲਵ ਬਾਹਰ ਆ। ਲਵ, ਅੰਦਰ ਆਈ, ਗੱਲ ਸੁਣੀ ਮੇਰੀ।
ਹਾਂਜੀ ਮੰਮੀ।
ਪੁੱਤ, ਮੈਂ ਨਾ ਇੱਥੇ ਕੀ ਕਰਨ ਡਿਆ ਵਾਂ?
ਕੋਈ ਨਹੀਂ, ਮੈਂ ਪੱਠੇ ਪਾ ਕੇ ਡਾਲੇ ਡੰਗਰਾਂ ਨੂੰ।
ਅੱਛਾ, ਤੇ ਹੋਰ?
ਹਾਂਜੀ, ਬਸ ਠੀਕ ਹੈ ਮੰਮੀ।
ਉਹ ਨਾ ਤੇਰੇ ਨਾਲ ਮੈਂ ਗੱਲ ਕਰਨੀ ਸੀ ਵੀ ਤੇਰੇ ਨਾ ਮਾਸੀ ਦੇ ਮੁੰਡੇ ਦਾ ਵਿਆਹ ਵਾ ਅਗਲੇ ਮਹੀਨੇ,
ਹਾਂਜੀ ਹਾਂਜੀ ਮੰਮੀ।
ਤੇ ਉਹਦੇ ਵਾਸਤੇ ਸਾਨੂੰ ਕੋਈ ਅਰੇਂਜਮੈਂਟ ਵੀ ਕਰਨੀ ਪੈਣੀ ਆ, ਕਿਉਂ
ਉਹ ਤਾਂ ਮੰਮੀ ਹੈ ਹੀ ਆ, ਮਾਸੀ ਹੁਣੀ ਆਪਣੇ ਨੇ ਇੰਨਾ ਕਰਦੇ ਰਹੇ ਆ।
ਕਿਉਂਕਿ ਜਦੋਂ ਤੇਰਾ ਵਿਆਹ ਸੀ ਤੇ ਉਹਨਾਂ ਨੇ ਨਾ ਬੜਾ ਹੀ ਕੀਤਾ ਸੀਗਾ ਤੇਰੇ ਵਿਆਹ ਦੇ ਵਿੱਚ, ਤੇ ਫਿਰ ਹੁਣ ਸਾਨੂੰ ਵੀ ਤਾਂ ਕਰਨਾ ਹੀ ਪੈਣਾ ਵਾ ਨਾ।
ਹਾਂਜੀ, ਇਹ ਤਾਂ ਗੱਲ ਹੈ ਹੀ ਆ ਮੰਮੀ। ਜਦੋਂ
ਕੋਈ ਪੈ ਤੂੰ ਮਛੱਲਾ ਵੀ ਪਾਵਾਂਗੇ, ਕੋਈ ਥੋੜੇ ਬਹੁਤੇ ਪੈਸੇ ਵੀ ਦਵਾਂਗੇ ਉਹਨਾਂ ਨੂੰ। ਤੇ ਮੈਂ ਇਹ ਗੱਲ ਆਨੀ ਹਾਂ ਵੀ ਤੂੰ ਏਦਾਂ ਕਰ ਵੀ ਆੜਤੀਆਂ ਕੋਲ ਪੈਸੇ ਪੁੱਛ ਲਾ।
ਆੜਤੀ ਕੋ ਤਾਂ ਮੰਮੀ ਪੁੱਛ ਤੇ ਲੈਂਦੇ, ਪਰ ਤੁਹਾਨੂੰ ਪਤਾ ਤਾਂ ਹੈ ਵੀ ਅੱਗੇ ਵੀ ਆ ਜਿਹੜਾ ਝੋਨੇ ਦੀਆਂ ਖਾਦਾਂ ਸਪਰੇਅ ਜੋ ਵੀ ਆਉਣ ਡਿਆ ਵਾ, ਉਹ ਸਾਰਾ ਆੜਤੀ ਕੋ ਫੜ ਕੇ ਤੇ ਕਰਨ ਦੇ ਆ, ਤੇ ਇੰਨੇ ਪੈਸੇ ਫਿਰ ਉਹਨੇ ਦੇਣੇ ਵੀ ਨਹੀਂ ਆ ਜਿੰਨੇ ਚਾਹੀਦੇ ਆ।
ਤੇ ਫਿਰ ਹੋਰ ਪੁੱਤ ਕਿੱਥੋਂ ਫਿਰ ਅਸੀਂ ਅਰੇਂਜਮੈਂਟ ਕਰਾਂਗੇ?
ਹੋਰ ਵੇਖੋ ਮੰਮੀ, ਕੋਈ ਹੀਲਾ ਵਸੀਲਾ ਹੋ ਜੇ ਤੇ, ਕਿਉਂਕਿ ਆੜਤੀ ਹੋਰ ਤੋਂ ਮੈਨੂੰ ਮੁਸ਼ਕਲ ਲੱਗਦਾ ਜੀ, ਕਿਉਂਕਿ ਉਹਦੇ ਤਾਂ ਜੇ ਦੇਣ ਵਾਲੇ ਆ ਸਿਰ ਤੇ।
ਕਿਉਂਕਿ ਕਿਉਂਕਿ ਤੇਰੀ ਮਾਸੀ ਨੇ ਤਾਂ ਬੜਾ ਹੀ ਕੀਤਾ ਸੀਗਾ, ਤੇ ਫਿਰ ਹੁਣ ਅਸੀਂ ਜੇ ਨਾ ਕਰਾਂਗੇ ਤੇ ਫਿਰ ਇਸ ਤਰ੍ਹਾਂ ਚੰਗੇ ਨਹੀਂ ਲੱਗੀਦਾ।
ਉਹ ਤੇ ਗੱਲ ਹੈ ਹੀ ਆ। ਨਾਲੇ ਮੰਮੀ ਤੁਹਾਨੂੰ ਪਤਾ ਹੀ ਆ ਵੀ ਮਾਸੀ ਦਾ ਮੁੰਡਾ ਵੀ ਕੱਲਾ ਕੱਲਾ ਤੇ ਇੱਕੋ ਵਿਆਹ ਕਰਨਾ ਏ, ਤੇ ਚਾਹੀਦਾ ਹੋਏ ਨਾ ਫਿਰ ਵੀ ਹਨਾ ਵੀ ਹੋਰ ਵੀ ਕੋਈ ਭੈਣ ਭਰਾ ਤੇ ਫਿਰ ਤੇ ਕੀ ਚਲੋ ਅਗਲੀ ਵਾਰੀ ਰਲ ਮਿਲ ਕੇ ਹੋ ਜਾਊਗਾ।
ਆਹੋ ਆਹੋ, ਤਾਂ ਹੀ ਮੈਂ ਆਖਣ ਡਈ ਆ ਨਾ ਤੈਨੂੰ ਵੀ ਉਹਨਾਂ ਨੇ ਬੜਾ ਹੀ ਕੀਤਾ ਸੀ, ਤੇ ਫਿਰ ਹੁਣ ਸਾਨੂੰ ਵੀ ਤਾਂ ਕਰਨਾ ਪੈਣਾ ਵਾ ਨਾ। ਤੇ ਜਾਂ ਫਿਰ ਇੱਕ ਹੱਲ ਹੋ ਸਕਦਾ ਵਾ ਵੀ ਅਗਲੇ ਮਹੀਨੇ ਤੂੰ ਗੁਰਲੀਨ ਨੂੰ ਕਹਿ ਵੀ ਸਾਨੂੰ ਜਿਹੜੀ ਤਨਖਾਹ ਵਾ ਸਾਨੂੰ ਦੇ ਦੇ ਆਪਣੀ।
ਮੰਮੀ ਇਦਾਂ ਕਿਦਾਂ, ਉਹਨੇ ਤਾਂ ਤੁਹਾਨੂੰ ਪਤਾ ਤਨਖਾਹ ਪਿਛਲੇ ਮਹੀਨੇ ਵੀ ਅੱਧਿਓਂ ਵੱਧ ਅਸੀਂ ਵਰਤ ਛੱਡੀ ਸੀ ਘਰ ਦੇ ਕੰਮਾਂ ਦੀ। ਉਦੋਂ ਤੁਹਾਨੂੰ ਬੋਰ ਪਤਾ ਵੀ ਪੈਲੀ 'ਚ ਕਰਾਇਆ ਹੈ, ਤੇ ਉਹਦਾ ਵੀ ਜਿਹੜੇ ਪੈਸੇ ਲੱਗ ਗਏ ਵਿੱਚ। ਫੇਰ ਜੇ ਹੁਣ ਉਹਨੂੰ ਕਹੀਏ ਵੀ ਅਗਲੇ ਮਹੀਨੇ ਦੀ ਤਨਖਾਹ ਨੂੰ ਦੇ ਦੇ, ਤੇ ਇਦਾਂ ਚੰਗਾ ਨਹੀਂ ਲੱਗੀਦਾ। ਫਿਰ ਵੀ ਚਲੋ ਕਦੇ ਹੋ ਗਿਆ ਇਦਾਂ, ਅਗਲੀ ਕੰਮ ਉਹ ਕਰਦੀ ਆ ਤੇ ਜਿੰਨਾ ਉਹਦਾ ਬਣਦਾ ਉਹ ਦਿੰਦੀ ਵੀ ਆ, ਤੇ ਇਦਾਂ ਫਿਰ ਸਹੀ ਨਹੀਂ ਲੱਗਦਾ, ਫਿਰ ਉਹਨੇ ਕਲਪਨਾ ਹੀ ਆ ਅੱਗੋਂ।
ਹੁਣ ਪੁੱਤ ਹੋਰ ਫਿਰ ਕੋਈ ਲਵਸੀਲਾ ਵੀ ਨੀ ਨਾ ਕੋਈ ਹੈਗਾ, ਹੱਲ ਤੇ ਇਹੋ ਹੀ ਹੋਣਾ ਵਾ।
ਚਲੋ ਵੇਖਾਂਗਾ ਮੰਮੀ ਮੈਂ ਗੱਲ ਕਰਕੇ ਬਾਕੀ ਕੀ ਕਹਿੰਦੀ ਆ।
ਆਹੋ, ਨਹੀਂ ਤੂੰ ਗੱਲ ਕਰੀ ਜ਼ਰੂਰ।
ਹਾਂਜੀ।
ਚੱਲ ਮੈਂ ਬਰਤਨ ਸਾਫ਼ ਹੋ ਗਏ, ਹੁਣ ਮੈਂ ਰੋਟੀ ਦਾ ਕਰ ਲਾਂ, ਦੀਦੀ ਨੇ ਡਿਊਟੀ ਵੀ ਜਾਣਾ ਹੈ।
ਏਦਾਂ ਕਹਿੰਦੀ ਆ ਕਿ ਸਾਰੀ ਦਿਹਾੜੀ ਨਾ ਇਹਨੂੰ ਚਲਾ ਛੱਡਿਓ, ਇਹ ਤੇ ਸੁੱਖ ਲਈ ਮੈਂ ਲਵਾਇਆ ਵਾ ਵੀ ਘੜੀ ਲੰਮੇ ਪੈ ਜਾ ਕਰਾਂਗੀ। ਸਾਰੀ ਦਿਹਾੜੀ ਛੱਡ ਛੱਡਦੀਆਂ ਤੇ ਬਿੱਲ ਭਰ ਲੂੰ ਮੈਂ।
ਏਦਾਂ ਕਰਨੀ ਆ ਕਿ ਰੋਟੀਆਂ ਪੱਕ ਗਈਆਂ ਤੇ ਇਹਨਾਂ ਨੂੰ ਢੱਕ ਦਿੰਨੀ ਆ। ਫਰਿੱਜ ਵਿੱਚ ਵੇਖਨੀ ਆ ਭਲਾ ਸਬਜ਼ੀ ਹੈਗੀ ਪਈ, ਉਹ ਪਾ ਦਿੰਨੀ ਦੀਦੀ ਨੂੰ। ਏਦਾਂ ਕਰਦੀ ਆ, ਪਨੀਰ ਦੀ ਸਬਜ਼ੀ ਹੈਗੀ ਆ ਤੇ ਕੁਛ ਦਾਲ ਵੀ ਹੈਗੀ ਆ, ਦੀਦੀ ਨੂੰ ਪੁੱਛ ਕੇ ਇਹੋ ਗਰਮ ਕਰ ਦਿੰਨੀ ਆ।
ਦੀਦੀ, ਕਿੱਦਾਂ ਰੋਟੀ ਪੱਕ ਗਈ ਹੈ ਤਾਂ ਉਹਨੂੰ ਪੈਕ ਕਰ ਦੋ ਟਿਫਨ।
ਗੁਰਲੀਨ, ਫੁਲਕੇ ਪੱਕੇ ਆ, ਸਬਜ਼ੀ ਬਣਾਉਣ ਵਾਲੀ ਆ।
ਦੀਦੀ, ਸਬਜ਼ੀ ਬਣਾਉਣ ਵਾਲੀ, ਤੁਹਾਨੂੰ ਪਤਾ ਸਹੀ ਹੈ, ਉੱਤੋਂ ਕਿੰਨਾ ਟਾਈਮ ਹੋ ਗਿਆ ਵਾ, ਮੈਂ ਜਾਣਾ ਵਾ।
ਰਾਤ ਦੀ ਪਈ, ਪਨੀਰ ਦੀ ਵੀ ਪਈ ਤੇ ਦਾਲ ਵੀ ਪਈ ਆ, ਫਿਰ ਉਹ ਲੈ ਜਾਓ ਪਾ ਕੇ, ਉਹ ਪਾ ਦਿੰਦੇ ਆ।
ਉਹ ਨੀ ਮੈਂ ਸਬਜ਼ੀ ਖਾਣੀ ਹੈਗੀ, ਤੁਹਾਨੂੰ ਪਤਾ ਸਹੀ ਹੈ, ਮੈਂ ਤਾਜ਼ੀ ਸਬਜ਼ੀ ਖਾਣੀ ਹੈ। ਰੋਜ਼ ਤੁਸੀਂ ਬਣਾਉਂਦੇ, ਅੱਜ ਕਿਉਂ ਨਹੀਂ ਬਣਾਈ ਹੈਗੀ?
ਪੰਜ ਮਿੰਟ ਲੇਟ ਹੋ ਗਈ, ਕੋਈ ਨਹੀਂ, ਫਿਰ ਬਣ ਜਾਂਦੀ ਹੈ, ਫਿਰ ਪਾ ਦਿੰਦੇ ਆ। ਪੰਜ ਮਿੰਟ ਲੇਟ ਚੱਲ ਜੀ ਫਿਰ।
ਤੇਰੀ ਵਜ੍ਹਾ ਕਰਕੇ ਹਨਾ ਮੈਂ ਲੇਟ ਜਾਵਾਂ ਤੇ ਉੱਥੋਂ ਝਿੜਕਾ ਖਾਵਾਂ।
ਦੀਦੀ, ਹੁਣ ਜਿਹੜੀ ਘਰ ਸਬਜ਼ੀ ਬਣੀ ਉਹ ਤੇ ਮੈਂ ਦੇਣ ਦੀ ਤੁਹਾਨੂੰ, ਹੁਣ ਹੋਰ ਘਰ ਹੋਰ ਕੋਈ ਤੇ ਹੈ ਨਹੀਂ, ਚਾਹੇ ਭਾਜੀ ਨੂੰ ਕਹੋ ਅੱਡੇ ਤੋਂ ਫੜ ਕੇ ਲੈ ਆਓ, ਅੱਧਾ ਘੰਟਾ ਕਿ ਲੇਟ ਚੱਲ ਜਿਓ, ਉਹ ਬਣਾ ਦਿੰਨੀ ਆ।
ਤੇਰਾ ਕਹਿਣ ਦਾ ਕੀ ਮਤਲਬ ਆ ਵੀ ਅੱਧਾ ਘੰਟਾ ਮੈਂ ਇੱਥੇ ਬੈਠੀ ਰਹਾਂ ਤੇ ਫੇਰ ਮੈਂ ਲੇਟ ਹੋਵਾਂ ਤੇ ਉੱਥੋਂ ਝਿੜਕਾ ਖਾਵਾਂ? ਅਗਲੇ ਪੰਜ ਪੰਜ ਮਿੰਟ ਦਾ ਹਿਸਾਬ ਲਾਉਂਦੇ ਨੇ, ਉਹਨਾਂ ਤਨਖਾਹਾਂ ਦੇਣੀਆਂ ਹੁੰਦੀਆਂ ਨੇ।
ਹੁਣ ਦੀਦੀ, ਜਿਹੜੀ ਕੋਈ ਘਰ ਚੀਜ਼ ਹੈਗੀ ਮੈਂ ਉਹੋ ਹੀ ਬਣਾਉਣੀ ਫਿਰ।
ਅੱਗੋਂ ਪਿੱਛੋਂ ਤਾਂ ਬੜਾ ਸੁਣਾ ਦਿੰਦੇ ਹੋ ਵੀ ਆਹ ਸੌਦਾ ਹੈ ਨਹੀਂ ਆ, ਆਹ ਚੀਜ਼ ਹੈ ਨਹੀਂ ਆ, ਤੇ ਇਹ ਨਹੀਂ ਸੁਣਾ ਦਿੱਤਾ ਜਾਂਦਾ ਮੈਂ ਆਉਂਦਿਆਂ ਲੈ ਹੀ ਆਉਂਦੀ।
ਸਾਰੀ ਦਿਹਾੜੀ ਕੰਮ 'ਚ ਦੀ ਵੀ ਮੱਤ ਵੱਜ ਜਾਂਦੀ, ਨਹੀਂ ਚੇਤਾ ਰਹਿੰਦਾ ਹੈਗਾ।
ਬਹੁਤ ਤੁਸੀਂ ਕੰਮ ਕਰਦੀਆਂ ਰਹਿੰਦੀਆਂ, ਸਾਰੀ ਦਿਹਾੜੀ ਵਿਹਲੀਆਂ ਰਹਿੰਦੀਆਂ। ਸਵੇਰੇ ਦੋ ਟਿੱਕੀਆਂ ਲਾ ਲਈਆਂ ਤੇ ਦੋ ਸ਼ਾਮਾਂ ਨੂੰ ਲਾ ਲਈਆਂ, ਕੰਮ ਕਿਹੜਾ ਤੁਹਾਨੂੰ?
ਦੀਦੀ, ਸਾਰਾ ਦਿਨ ਤੇ ਕੰਮ 'ਚ ਲੰਘ ਜਾਂਦਾ ਹੈ, ਕਦੀ ਝਾੜੂ, ਕਦੀ ਪੋਚੇ, ਕਦੀ ਭਾਂਡੇ ਸਾਫ਼ ਕਰ ਲਓ। ਮੈਂ ਕਿਹੜਾ ਤੇ ਵਿਹਲੀ ਬੈਠੀ ਹੁੰਦੀ, ਫੇਰ ਤੁਹਾਡੀ ਟੈਨਸ਼ਨ ਪੈ ਜਾਂਦੀ ਵੀ ਦੀਦੀ ਆਉਣ ਵਾਲੇ ਆ।
ਮੇਰੀ ਤੂੰ ਬੜੀ ਟੈਨਸ਼ਨ ਲੈਨੀ ਆ, ਮੇਰੀ ਟੈਨਸ਼ਨ ਤੂੰ ਘੱਟ ਲਿਆ ਕਰ। ਜੇ ਮੈਂ ਕੰਮ ਕਰਦੀ ਆ ਨਾ, ਫੇਰ ਘਰ ਦਾ ਗੁਜ਼ਾਰਾ ਹੋਣ ਡਿਆ ਵਾ, ਨਹੀਂ ਤੇ ਇੱਥੇ ਸਾਰੇ ਖਾਣ ਨੂੰ ਟੱਕਰੇ ਜੇ। ਮੇਰੀ ਗੱਲ ਇੱਕ ਹੋਰ ਸੁਣ ਲਓ, ਸਾਰੀ ਦਿਹਾੜੀ ਏਸੀ ਨੂੰ ਲਾ ਛੱਡਦੇ ਆ ਤਾਂ ਪਤਾ ਹੈ ਬਿੱਲ ਕਿੰਨਾ ਆਇਆ ਵਾ? ਮੈਂ ਤਾਂ ਕਿਤੇ ਸੁੱਖ ਲਈ ਲਵਾਇਆ ਸੀ, ਬੰਦਾ ਹੋਇਆ ਇੱਕ ਦੋ ਘੰਟਾ ਬਹਿ ਗਿਆ, ਤੁਸੀਂ ਤਾਂ ਸਾਰੀ ਦਿਹਾੜੀ ਇਹਨੂੰ ਛੱਡ ਛੱਡਦੀਆਂ ਜੇ, ਤਾਂ ਤਾਰਨਾ ਕਿੰਨੇ ਹੁੰਦਾ ਵਾ?
ਪਰ ਦੀਦੀ, ਮੇਰਾ ਤਾਂ ਸਾਰੀ ਦਿਹਾੜੀ ਸਿਰ ਖੁਰਕਾ ਨਹੀਂ ਹੁੰਦਾ, ਮੇਰੀ ਤੇ ਕੰਮ 'ਚ ਮੱਤ ਵੱਜ ਜਾਂਦੀ। ਮੰਮੀ ਬਹਿੰਦੇ ਤੇ ਮੈਂ ਤਾਂ ਹੈ ਕਿ ਦਸ ਮਿੰਟ ਚਾਹੇ ਅੱਧਾ ਘੰਟਾ ਬਹਿ ਜਾ।
ਤੇ ਮੰਮੀ ਨੂੰ ਵੀ ਕਹਿ ਦਿਆ ਕਰੋ ਨਾ ਵੀ ਬਿੱਲ ਇਹਨੇ ਤਾਰਨਾ ਹੁੰਦਾ ਵਾ। ਜੇ ਮੰਮੀ ਬਹਿੰਦੇ ਹੋ ਤੇ ਤੁਸੀਂ ਵੀ ਵਿੱਚ ਬਹਿੰਦੇ ਹੋ, ਤੁਸੀਂ ਬਾਹਰ ਤੇ ਨਹੀਂ ਰਹਿੰਦੇ। ਸਿਰ ਖੁਰਕਾ ਨਹੀਂ ਹੁੰਦਾ, ਕਰਦੀ ਕਿ ਰਹਿਨੀ? ਮੈਨੂੰ ਇਹ ਨੀ ਸਮਝ, ਘਰ ਦਾ ਕੰਮ ਕਿੰਨਾ ਵਾ।
ਸਾਰਾ ਦਿਮਾਗ ਖਰਾਬ ਕਰਕੇ ਰੱਖ ਦਿੰਦੇ ਸਵੇਰੇ ਸਵੇਰੇ। ਪਹਿਲਾਂ ਤੁਹਾਡੇ ਸਾਰੇ ਟੱਬਰ ਨਾਲ ਸਿਰ ਖਪਾਈ ਕਰਨੀ ਪੈਂਦੀ ਹੈ, ਫੇਰ ਮੈਨੂੰ ਸਕੂਲੇ ਜਾ ਕੇ ਕਰਨੀ ਪੈਂਦੀ ਹੈ।
ਟਾਈਮ ਤੇ ਵਾਹਵਾ ਹੋ ਗਿਆ ਵਾ, ਗੁਰਲੀਨ ਲੱਗਦੀ ਅਜੇ ਤੱਕ ਡਿਊਟੀ ਗਈ ਨੀ ਗੀ। ਇਹਨੇ ਵੀ ਨਾ ਦੂਜੇ ਤੀਜੇ ਦਿਨ ਲੇਟ ਹੋਣਾ ਹੀ ਹੁੰਦਾ ਵਾ। ਕੰਮ ਤੇ ਕੋਈ ਏਡਾ ਕਰਦੀ ਨਹੀਂ ਉੱਠ ਕੇ, ਤੇ ਤਾਂ ਵੀ ਪਤਾ ਨਹੀਂ ਕਿਉਂ ਲੇਟ ਹੋ ਜਾਂਦੀ ਆ।
ਕੋਈ ਨੀ ਦੀਦੀ, ਤੁਸੀਂ ਅੰਦਰ ਬਹਿ ਜਾਓ ਪੰਜ ਮਿੰਟ ਏਸੀ ਥੱਲੇ। ਭਾਜੀ ਨੂੰ ਮੈਂ ਘੱਲ ਕੇ ਅੱਡੇ ਤੇ ਫਿਰ ਸਬਜ਼ੀ ਮੰਗਾ ਦੇ ਕੇ ਤੇ ਬਣਾ ਦਿੰਦੀ ਪੰਜਾਂ ਮਿੰਟਾਂ 'ਚ, ਫਿਰ ਤੁਸੀਂ ਚੱਲ ਜਿਓ।
ਇਹ ਗੱਲ ਪਹਿਲਾਂ ਸੋਚੀ ਹੁੰਦੀ। ਹੁਣ ਮੈਂ ਪੰਜ ਮਿੰਟ ਬੈਠੀ ਆ ਤੇ ਉੱਥੇ ਲੇਟ ਹੁੰਨੀ ਆ। ਉਹ ਜਿਹੜੀ ਮਹੀਨੇ ਦੀ ਤਨਖਾਹ ਦਿੰਦੇ, ਵੈਸੇ ਦਿੰਦੇ ਆ, ਕੰਟੀਨ ਚੋਂ ਖਾ ਲਾਂਗੀ। ਸਮਝਾਂਗੀ ਹੈ ਨਹੀਂ ਘਰ ਕੋਈ ਵੀ, ਕੋਈ ਕਰਨਾ ਨਹੀਂ ਹੁੰਦਾ, ਵਿਹਲੇ ਹੋ। ਮੈਨੂੰ ਪੁੱਛ ਕੇ ਵੇਖੋ ਤੇ ਸਾਰੀ ਦਿਹਾੜੀ ਪਹਿਲਾਂ ਤੁਹਾਡੇ ਨਾਲ ਸਿਰ ਖਪਾਈ ਕਰਨੀ ਪੈਂਦੀ ਆ ਤੇ ਬਾਅਦ ਚ ਬੱਚਿਆਂ ਨਾਲ ਕਰਨੀ ਪੈਂਦੀ ਆ, ਤੇ ਤੁਹਾਡੇ ਵਰਗੇ ਕਹਿੰਦੇ ਹੁੰਦੇ ਵਿਹਲੀ ਬੈਠੀ ਆ। ਰਹਿਣ ਦੋ, ਮੈਂ ਨਹੀਂ ਖੜਦੀ ਹੈਗੀ, ਟਿਫਨ ਰੱਖ ਛੱਡਿਓ ਮੇਰਾ।
ਅੱਗੇ ਦੀਦੀ ਏਦਾਂ ਕਰਦੇ ਨਹੀਂ ਸੀ, ਅੱਗੇ ਤਾਂ ਰਾਤ ਦੀ ਸਬਜ਼ੀ ਵੀ ਲੈ ਜਾਂਦੇ ਹੁੰਦੇ ਸੀ। ਅੱਜ ਪਤਾ ਨਹੀਂ ਕੀ ਹੋਇਆ। ਇਹਦੇ ਵਿੱਚ ਮੇਰੀ ਵੀ ਗਲਤੀ ਆ, ਮੈਂ ਭਾਜੀ ਕੋਲ ਮੰਗਵਾ ਲੈਂਦੀ ਕੱਲ ਸ਼ਾਮੀ ਤੇ ਹੁਣ ਬਣਾ ਦਿੰਦੀ ਉਹਨਾਂ ਨੂੰ ਤਾਜ਼ੀ।
ਮੁੰਡੇ ਦਾ ਨਾ ਕੋਈ ਹਾਲ ਨਹੀਂ ਆ, ਇੱਕ ਕੰਮ ਦੱਸੀਏ ਤੇ ਇੱਕੋ ਹੀ ਕਰਨਾ ਵਾ, ਦੂਜਾ ਕੰਮ ਨਹੀਂ ਕੋਈ ਵੀ ਕਰਦਾ। ਇਹਨੂੰ ਪਤਾ ਸੀ ਵੀ ਆਟਾ ਹੈ ਨਹੀਂ ਆ ਤੇ ਆਟਾ ਭਿਉਣ ਵਾਲਾ ਵਾ, ਤੇ ਭੜੋਲੇ ਚੋਂ ਕੱਢ ਕੇ ਕਣਕ ਤੇ ਇੱਥੇ ਰੱਖਤੀ ਆ। ਏਦਾਂ ਕਰਦੀ ਆ, ਮੈਂ ਆਪ ਹੀ ਸੁੱਕਣੇ ਪਾ ਲੈਨੀ, ਇਹਨੇ ਤੇ ਪਾਉਣੀ ਨੀ ਗੀ। ਗੁਰਲੀਨ ਪੁੱਤ, ਚੱਲੀ ਆ?
ਹਾਂਜੀ, ਚੱਲੀ ਜੇ, ਜੇ ਜਾਣ ਦਓਗੇ ਤੇ।
ਕਿਉਂ, ਕੀ ਗੱਲ ਹੋਈ ਆ?
ਗੱਲ ਕੀ ਹੋਣੀ ਆ, ਤੁਹਾਨੂੰ ਨਹੀਂ ਪਤਾ ਵੀ ਮੈਂ ਸਬਜ਼ੀ ਰਾਤ ਵਾਲੀ ਨਹੀਂ ਖਾਣੀ ਹੈਗੀ? ਤੇ ਤੁਸੀਂ ਉਹਨੂੰ ਕਹਿ ਦਿੰਦੇ, ਬਣਾ ਦਿੰਦੀ। ਹਜੇ ਤੱਕ ਉਹਨੇ ਬਣਾਈ ਨਹੀਂ ਹੈਗੀ। ਕਹਿੰਦੀ ਸਬਜ਼ੀ ਘਰ ਹੈ ਨਹੀਂ ਆ। ਅੱਗੋਂ ਪਿੱਛੋਂ ਹਜ਼ਾਰਾਂ ਸਬਜ਼ੀਆਂ ਘਰ ਹੁੰਦੀਆਂ ਨੇ, ਤੇ ਜਦੋਂ ਮੈਂ ਖਾਣੀ ਹੋਈ ਨਾ, ਉਦੋਂ ਨਹੀਂ ਹੁੰਦਾ ਹੈਗਾ ਕੱਖ ਘਰ 'ਚ।
ਚੱਲ ਪੁੱਤ, ਕੋਈ ਗੱਲ ਨਹੀਂ, ਇਹਨੂੰ ਗਲਤੀ ਲੱਗ ਗਈ ਹੋਣੀ। ਉਹਨੂੰ ਇਹ ਸੀ ਨਾ ਵੀ ਤੂੰ ਅੱਗੇ ਕਈ ਵਾਰੀ ਰਾਤ ਵਾਲੀ ਲੈ ਹੀ ਜਾਨੀ ਐ।
ਉਹ ਮੰਮੀ, ਰਾਤ ਵਾਲੀ ਲੈ ਦੇਣੀ ਆ, ਐਡੀ ਕਿਹੜੀ ਗੱਲ ਸੀ? ਸਾਰੀ ਦਿਹਾੜੀ ਕਰਨਾ ਕੀ ਹੁੰਦਾ ਤੁਸੀਂ? ਸਬਜ਼ੀ ਤੇ ਬਣਾ ਹੀ ਸਕਦੇ ਨਾ ਕਮ ਸੇ ਕਮ।
ਤੇ ਚੱਲ ਮੈਨੂੰ ਦੱਸ ਦਿੰਦੀ, ਜੇ ਉਹ ਫੁਲਕੇ ਲਾਉਣ ਡਈ ਸੀ ਤੇ ਮੈਂ ਸਬਜ਼ੀ ਲਾਗੋਂ ਬਣਾ ਦਿੰਦੀ।
ਤੇ ਮੰਮੀ, ਮੈਨੂੰ ਕਹਿਣ ਦੇ ਹੋ, ਉਹਨੂੰ ਕਹੋ ਨਾ। ਉਹਨੂੰ ਤਾਂ ਤੁਸੀਂ ਕੱਖ ਕਹਿੰਦੇ ਨਹੀਂ ਹੈਗੇ, ਸਾਰਾ ਸਾਲ ਮੇਰੇ ਸਿਰ ਕਰਦੇ ਹੋ।
ਨਹੀਂ ਪੁੱਤ, ਕੋਈ ਗੱਲ ਨਹੀਂ, ਮੈਂ ਉਹਨੂੰ ਵੀ ਆਨੀ ਆ। ਮੈਂ ਤੈਨੂੰ ਤੇ ਇਹ ਨੀ ਵੀ ਤੈਨੂੰ ਹੀ ਆਨੀ, ਉਹਨੂੰ ਵੀ ਆਨੀ ਆ ਮੈਂ। ਪੁੱਤ, ਗੁੱਸੇ ਹੋ ਕੇ ਨਹੀਂ ਜਾਈਦਾ ਹੋਈਦਾ, ਤੂੰ ਉੱਥੋਂ ਕੁਛ ਲੈ ਕੇ ਖਾ ਲਈ।
ਉਹ ਤੇ ਮੈਂ ਖਾ ਹੀ ਲਾਂਗੀ, ਉਹ ਤੁਹਾਡਾ ਨਿੱਤ ਦਾ ਹੀ ਕੰਮ ਹੋ ਗਿਆ ਵਾ। ਦੋ ਕੁ ਦਿਨ ਰੋਟੀ ਦੇਤੀ ਤੇ ਬਾਅਦ ਚੋਂ ਦਿੱਤੀ ਨਹੀਂ। ਨਾਲੇ ਮੈਂ ਕੰਮ ਕਰਾਂ ਤੇ ਨਾਲੇ ਮੈਂ ਭੁੱਖੀ ਘਰੋਂ ਜਾਵਾਂ।
ਤੇ ਪੁੱਤ, ਫਿਰ ਕੀ ਹੋਇਆ, ਸਾਰੀ ਦੁਨੀਆ ਹੀ ਕੰਮ ਕਰਦੀ ਆ।
ਮੰਮੀ, ਆਹ ਕਿੱਦਾਂ ਦੀ ਗੱਲ ਹੋਈ, ਸਾਰੀ ਦੁਨੀਆ ਕੰਮ ਕਰਦੀ ਆ? ਕਰਦੀ ਹੋਊਗੀ। ਪੈਸੇ ਜਦੋਂ ਮੈਨੂੰ ਤਨਖਾਹ ਮਿਲਦੀ ਆ, ਉਦੋਂ ਤੇ ਫਿਰ ਛੇਤੀ ਆਂਦੇ ਆ ਵੀ ਕਿੰਨੀ ਆਈ ਅਕਾਊਂਟ 'ਚ, ਸਾਨੂੰ ਦੇ ਦਿਓ। ਇਹ ਨਹੀਂ ਮੇਰੀ ਫਿਕਰ ਹੁੰਦੀ ਵੀ ਇਹਨੇ ਵੀ ਆਉਣਾ ਜਾਣਾ ਹੁੰਦਾ ਕਿਤੇ। ਸਾਰੇ ਟੱਬਰ ਨੇ ਦਿਮਾਗ ਖਰਾਬ ਕੀਤਾ। ਹੁਣ ਲਵ ਕਿੱਥੇ ਜੇ?
ਲਵ ਇੱਥੇ ਹੀ ਆ ਜਾਂਦਾ ਆ।
ਉਹਨੂੰ ਵੀ ਮਾਸਾ ਫਿਕਰ ਹੈ ਨਹੀਂ ਆ, ਪਤਾ ਨਹੀਂ ਕਿੱਥੇ ਚੱਲ ਜਾਂਦੇ ਆ। ਜਾਣਾ ਹੈਗਾ ਮੈਂ। ਕਿੱਦਾਂ ਕਰਨੀ ਆ, ਆਪ ਹੀ ਚੱਲ ਜਾਣੀ ਆ। ਇਹਨਾਂ ਨੇ ਨੀ ਜਾਣਾ ਹੈਗਾ, ਪਤਾ ਵੀ ਹੈ ਵਾ ਵੀ ਮੈਂ ਇਸ ਟਾਈਮ ਜਾਣਾ ਵਾ।
ਗੱਲੀ ਨਾ
ਹਾਂਜੀ।
ਚੱਲੇ ਜੇ?
ਚੱਲੇ ਜੇ, ਜੇ ਤੁਸੀਂ ਜਾਣ ਦੋਗੇ ਤੇ।
ਉਹ ਨਹੀਂ ਯਾਰ, ਮੈਂ ਤਦ ਕਰਕੇ ਕਹਿਣ ਡਿਆ ਹਾਂ ਵੀ ਉਹ ਨਾਲੇ ਬਿੱਲ ਵੀ ਹੁੰਦਾ ਸ਼ਹਿਰੋਂ ਤਾਰ ਰਹੀ ਆ।
ਤੁਸੀਂ ਘਰ ਕੀ ਕਰਨਾ ਹੁੰਦਾ ਵਾ? ਬਿੱਲ ਮੈਂ ਤਾਰਵਾਂ, ਅੱਗੇ ਤੇ ਮੈਂ ਲੇਟ ਹੋਈ ਆ।
ਲੇਟ ਹੋਈ ਆ ਤੇ ਟਾਈਮ ਨਾਲ ਮਸਾ ਉੱਠ ਜਾ ਕਰ।
ਟਾਈਮ ਸਿਰ ਉੱਠਦੀ ਆ, ਉੱਠਦੀ ਕਿਉਂ ਨਹੀਂ ਆ?
ਚੱਲ ਕੋਈ ਗੱਲ ਨਹੀਂ, ਤੇ ਇੰਨੀ ਗੁੱਸੇ 'ਚ ਕਾਹਦੀ ਆ? ਕੀ ਗੱਲ ਹੋਈ ਆ?
ਗੁੱਸੇ ਚ ਕਹਿ ਆ, ਬਿੱਲ ਜਾ ਕੇ ਨਾ ਆਪੇ ਤਾਰਿਓ।
ਇਹ ਯਾਰ
ਤੁਹਾਨੂੰ ਬਹੁਤ ਕੰਮ ਆ, ਸਾਰੇ ਘਰ ਦੇ ਕੰਮ ਮੈਂ ਹੀ ਕਰਾਂਗੀ। ਜੇ ਰਾਸ਼ਨ ਲਿਆਉਣਾ ਤਾਂ ਮੈਂ ਲਿਆਵਾਂ, ਜੇ ਤੁਹਾਨੂੰ ਕਿਸੇ ਨੂੰ ਚਾਹੀਦੀ ਚੀਜ਼ ਤਾਂ ਮੈਂ ਲਿਆਵਾਂ। ਤੁਹਾਡੇ ਕੋਲ ਹੈ ਨਹੀਂ ਆ?
ਉਹ ਯਾਰ ਉਹ ਨਹੀਂ ਗੱਲ ਹੈਗੀ, ਭਾਵੇਂ ਆਣ ਕੇ ਤੂੰ ਪੈਸੇ ਲੈ ਲਈ, ਉਹ ਨਹੀਂ ਕੋਈ ਚੱਕਰ ਹੈਗਾ। ਮੈਂ ਸਿਰਫ ਇਹ ਕਰਕੇ ਕਹਿਣ ਡਿਆ ਵੀ ਤੂੰ ਸ਼ਹਿਰ ਹੀ ਤੇ ਨਾ ਕਿਉਂ ਆਉਣਾ, ਤੇ ਮੈਂ ਫੇਰ ਸਪੈਸ਼ਲ ਜਾਵਾਂਗਾ। ਤੈਨੂੰ ਪਤਾ ਮੈਨੂੰ ਪੈਲੀ ਬੰਨੇ ਦਾ ਵੀ ਕੰਮ ਹੁੰਦਾ ਵਾ।
ਇਹਨੂੰ ਛੱਡ ਛੱਡੋ, ਮੈਂ ਤੁਹਾਨੂੰ ਕਹਿਣ ਡਈ ਆ, ਪੜ੍ਹੇ ਲਿਖੇ ਹੈਗੇ, ਕਿਤੇ ਜੌਬ ਕਰੋ।
ਜੋਬ ਯਾਰ ਅਪਲਾਈ ਤੇ ਕਰਨ ਡਿਆ ਵਾਂ, ਹੁਣ ਜਦੋਂ ਮਹਾਰਾਜ ਨੇ ਜੇ ਕਿਸਮਤ 'ਚ ਹੋਊਗੀ ਤੇ ਮਿਲ ਜੂਗੀ। ਹੁਣ ਤੇਰੇ ਕਰਮਾਂ 'ਚ ਹੀ ਤੇ ਤੂੰ ਵੀ ਰਮਾਨਾ ਕਰਨ ਡਈ ਆ ਤੇ ਖੁਸ਼ੀ ਮੱਥੇ ਕਰਿਆ ਕਰ, ਰੱਬ ਨੇ ਤੈਨੂੰ ਨੌਕਰੀ ਦਿੱਤੀ ਆ।
ਮੈਂ ਤਾਂ ਮਹਾਰਾਜ ਦਾ ਸ਼ੁਕਰ ਹੀ ਮਨਾਉਂਦੀ ਆ ਵੀ ਮੈਨੂੰ ਨੌਕਰੀ ਦਿੱਤੀ ਆ, ਪਰ ਜਿੱਦਾਂ ਦੇ ਤੁਹਾਡੇ ਘਰ ਦੇ ਹਾਲਾਤ ਆ ਨਾ, ਮੈਨੂੰ ਨਹੀਂ ਲੱਗਦਾ ਬਹੁਤਾ ਚਿਰ ਮੈਂ ਨੌਕਰੀ ਕਰ ਸਕਦੀ ਆ।
ਉਹ ਬੱਸ ਕਰ, ਇਹੋ ਜਿਹਾ ਮੂੰਹ ਨਾ ਕੱਢ ਹੈਗਾ। ਉਹਨਾਂ ਨੂੰ ਪੁੱਛ ਜਿਨ੍ਹਾਂ ਨੂੰ ਮਿਲੀਆਂ ਨਹੀਂ ਹੈਗੀਆਂ। ਸਵੇਰੇ ਸ਼ਾਮੀ ਸੁੱਖਣਾ ਸੁੱਖੀ ਦੇ ਵੀ ਕਿਤੇ ਨੌ ਅੜ ਜੇ ਸਰਕਾਰੀ ਨੌਕਰੀ ਦਾ ਤੇ ਤਰਲੇ ਮਾਰੀ ਦੇ ਆ। ਤੇ ਤੂੰ ਹਾਂਜੀ।
ਮੈਂ ਕੀ ਕਹਿਣ ਡਈ ਜੀ? ਤੁਸੀਂ ਨਾ ਅੱਡ ਹੋ ਜਾਓ ਆਪਣੇ ਟੱਬਰ ਨਾਲੋਂ ਜੇ ਮੇਰੇ ਨਾਲ ਰਹਿਣਾ ਜੇ, ਨਹੀਂ ਤੇ ਮੈਂ ਨਹੀਂ ਜੇ ਰਹਿਣਾ ਹੈਗਾ।
ਹੌਲੀ ਬੋਲ, ਕਿੱਦਾਂ ਦੀਆਂ ਗੱਲਾਂ ਕਰਨ ਦੀ? ਹੁਣ ਇਹ ਮੰਮੀ ਨੇ ਸੁਣ ਲਿਆ ਜਾਂ ਭਾਬੀ ਨੇ ਸੁਣ ਲਿਆ ਤਾਂ ਉਹਨਾਂ ਤੇ ਕੀ ਬੀਤੂਗੀ? ਮੰਨਿਆ ਘਰਾਂ ਛੋਟੀਆਂ ਮੋਟੀਆਂ ਗੱਲਾਂ ਹੋ ਜਾਂਦੀਆਂ, ਇਦਾਂ ਥੋੜਾ ਕਰੀਦਾ ਹੀਦਾ ਵਾ ਵੀ ਅੱਡ ਹੋ ਜੀ।
ਯਾਰ ਮੈਂ ਇੰਨਾ ਨਹੀਂ ਕਮਾਉਂਦੀ ਆ, ਮੇਰੇ ਅਕਾਊਂਟ 'ਚ ਸੱਤਰ ਅੱਸੀ ਹਜ਼ਾਰ ਹੁੰਦਾ ਵਾ ਤੇ ਬਾਅਦ 'ਚ ਸਾਰਾ ਪੰਜ ਸੌ ਰੁਪਇਆ ਮਹੀਨੇ 'ਚ ਰਹਿ ਜਾਂਦਾ ਵਾ, ਤੇ ਮੇਰਾ ਆਪਣਾ ਤਾਂ ਕੋਈ ਹੁੰਦਾ ਹੀ ਨਹੀਂ।
ਕੋਈ
ਸਾਰੀ ਦਿਹਾੜੀ ਮੈਂ ਲੋਹੇ ਦਾ ਤੇ ਨਹੀਂ ਬਣਿਆ ਹੈਗਾ ਜਿਹੜਾ ਸਾਰੀ ਦਿਹਾੜੀ ਤੁਹਾਡੇ ਨਾਲ ਵੀ ਖਪਾਵਾਂ ਤੇ ਉੱਥੇ ਬੱਚਿਆਂ ਨਾਲ ਵੀ ਖਪਾਵਾਂ। ਮੰਨਿਆ ਉਹ ਮੈਨੂੰ ਮੇਰੀ ਮਿਹਨਤ ਦੇ ਪੈਸੇ ਦਿੰਦੇ ਆ, ਤੇ ਗਾਂਹ ਹੀ ਆਪਣੇ ਬੱਚਿਆਂ ਦਾ ਨਹੀਂ ਸੋਚਣਾ ਹੈਗਾ, ਇਹਨਾਂ ਦਾ ਹੀ ਮੈਂ ਸੋਚੀ ਜਾਣਾ ਵਾ।
ਕੋਈ ਨਹੀਂ ਗੱਲ ਨਾ, ਵੀਰ ਦਾ ਵੀ ਅਜੇ ਚੰਗੇ ਪਾਸੇ ਕਿਤੇ ਕੰਮ ਬਣ ਲੈਂਦੇ। ਤੈਨੂੰ ਪਤਾ ਉਹ ਵੀ ਅਜੇ ਪ੍ਰਾਈਵੇਟ ਫੈਕਟਰੀ 'ਚ ਲੱਗੇ ਆ, ਕਿਤੇ ਉਹਨਾਂ ਨੂੰ ਬਾਹਰ ਅੰਦਰ ਜਾਂ ਕੋਈ ਉਹਨਾਂ ਦਾ ਵੀ ਪੱਕਾ ਕੰਮ ਹੋ ਲੈਂਦੇ, ਫਿਰ ਕੋਈ ਨਹੀਂ ਗਾਂਹ ਜਾ ਕੇ ਵੇਖ ਲਾਂਗੇ। ਹਜੇ ਹੁਣੇ ਵੀ ਅੱਜ ਉਹਨਾਂ ਦਾ ਸਾਥ ਛੱਡਾਂਗੇ ਤੇ ਅਸੀਂ ਤਾਂ ਮੰਨ ਲਾ ਤੂੰ ਨੌਕਰੀ ਕਰਦੀ ਆ ਤੇ ਉਹਨਾਂ ਦਾ ਵਿਚਾਰਿਆਂ ਦਾ ਕਿੱਦਾਂ ਕੰਮ ਚੱਲੂਗਾ? ਨਹੀਂ ਸਹੀ ਰਹਿੰਦੀਆਂ ਇਹ ਗੱਲਾਂ। ਤੇ ਨਾਲੇ ਉਹ ਗੱਲ ਚੇਤੇ ਕਰ ਲਾ ਜਿੱਦਾਂ ਤੈਨੂੰ ਨੌਕਰੀ ਮਿਲੀ ਸੀ ਤੇ ਵੀਰ ਨੇ ਬਰਾਬਰ ਨਾਲ ਹਰ ਕੰਮ 'ਚ ਧੱਕੇ ਖਾਦੇ ਮੇਰੇ ਵਿਚਾਰੇ ਨੇ।
ਤੇ ਸਾਨ ਕੀਤਾ ਸੀ, ਅਸੀਂ ਪੈਸੇ ਨਹੀਂ ਦੇਣੇ। ਨਾਲੇ ਮੰਮੀ ਨੂੰ ਕਹੋ ਸਾਡਾ ਹਿੱਸਾ ਜਿੰਨਾ ਵੀ ਦੇਣਾ ਨਾ ਦੇ ਦਿਓ, ਤੇ ਅਸੀਂ ਲੈ ਕੇ ਤੇ ਅੱਡ ਹੋ ਜਾਣਾ ਵਾ, ਨਹੀਂ ਤੇ ਮੈਂ ਨਹੀਂ ਜੇ ਰਹਿਣਾ ਹੈਗਾ।
ਉਹ ਚੱਲ ਛੱਡ ਇਹਨਾਂ ਗੱਲਾਂ ਨੂੰ, ਤੂੰ ਹੁਣ ਇਹ ਆ ਵੀ ਐਵੇਂ ਸੋਚਦੀ ਨਾ ਜਾਈਂ, ਦਿਮਾਗ ਘਮਾਉਂਦੀ, ਉਹ ਨਾ ਰਾਹ 'ਚ ਕਿਸੇ ਐਕਸੀਡੈਂਟ ਕਰਕੇ ਬਾਈ ਤੇ ਖੁਸ਼ੀ ਮੱਥੇ ਜਾ, ਆਪਣਾ ਵਾਹਿਗੁਰੂ ਦਾ ਨਾਂ ਲੈ ਕੇ ਨਾ ਕੰਮ ਤੇ ਜਾ, ਤੇ ਆਉਂਦਾ ਜਿਹੜਾ ਕੰਮ ਕਿਹਾ ਉਹ ਕਰ ਆਈ ਹੁਣ ਚੇਤੇ ਨਾਲ।
ਮੈਂ ਨਹੀਂ ਜੇ ਕਰਨਾ ਹੈਗਾ, ਨਾ ਮੇਰੇ ਕੋ ਬਿੱਲ ਤਰਦਾ ਜੇ।
ਉਹ ਚੱਲ ਉਹ ਚੱਲ ਬਾਬਾ ਨਾ ਕਰੀ, ਧਿਆਨ ਨਾਲ ਜਾ ਹੈਂ।
ਧਿਆਨ ਨਾਲ ਜਾ, ਧਿਆਨ ਨਾਲ ਜਾਣ ਦੋਗੇ ਤੇ ਜਾਵਾਂਗੀ।
ਚੱਲ ਛੱਡ ਯਾਰ, ਸਵੇਰੇ ਸਵੇਰੇ ਕੱਲ ਹੀ ਖਪਣ ਡਈ।
ਮੰਮੀ ਬੈਠੇ ਜੇ, ਲਿਆਵਾਂ ਰੋਟੀ?
ਨਹੀਂ ਪੁੱਤ, ਰੋਟੀ ਨਹੀਂ ਮੈਂ ਖਾਣੀ, ਬਹਿ ਜਾ ਤੂੰ ਇੱਥੇ। ਤੇ ਗੁਰਲੀਨ ਕਿਉਂ ਬੋਲਣ ਡਈ ਸੀ ਤੇਰੇ ਨਾਲ?
ਉਹ ਉਦਾਂ ਹੀ, ਤੁਹਾਨੂੰ ਪਤਾ ਤੇ ਸੀ ਡਿਊਟੀ ਜਾਣਾ ਹੁੰਦਾ, ਗੁੱਸਾ ਉਹਨੂੰ ਬਾਹਰ ਦੇ ਕੰਮ ਕਿਸੇ ਤੇ ਹੁੰਦਾ ਤੇ ਕੱਢ ਮੇਰੇ ਤੇ ਦਿੰਦੇ ਆ।
ਚੱਲ ਪੁੱਤ, ਉਹਦੀਆਂ ਗੱਲਾਂ ਦਾ ਨਾ ਤੂੰ ਗੁੱਸਾ ਨਾ ਕਰਿਆ ਕਰ। ਉਹ ਮੂੰਹ ਦੀ ਬੜਬੋਲੀ ਆ, ਪਰ ਉਹਦੇ ਮਨ ਦੇ ਵਿੱਚ ਕੁਝ ਨਹੀਂ ਹੈਗਾ, ਕਿਉਂਕਿ ਸਾਰਾ ਖਰਚਾ ਅਜੇ ਉਹਦੇ ਸਿਰ ਤੇ ਹੀ ਆ।
ਨਹੀਂ ਮੰਮੀ, ਮੈਂ ਗੁੱਸਾ ਨਹੀਂ ਕੀਤਾ। ਨਾਲ ਇੱਕ ਗੱਲ ਹੋਰ ਆਂਦੇ ਸੀ ਦੀਦੀ ਵੀ ਤੁਸੀਂ ਸਾਰੀ ਦਿਹਾੜੀ ਏਸੀ ਥੱਲੇ ਬੈਠੇ ਰਹਿੰਦੇ ਜੇ, ਤੇ ਮੇਰਾ ਤੇ ਸਾਰੀ ਦਿਹਾੜੀ ਕੰਮ 'ਚ ਹੀ ਲੰਘ ਜਾਂਦਾ। ਤੁਸੀਂ ਸਗੋਂ ਆਂਦੇ ਵੀ ਆ ਜਾ ਏਸੀ ਥੱਲੇ ਬਹਿ ਜਾ, ਮੈਂ ਤੇ ਬਹਿੰਦੀ ਨਹੀਂ ਏਸੀ ਥੱਲੇ।
ਚੱਲ ਕੋਈ ਗੱਲ ਨਹੀਂ, ਉਹ ਫਿਰ ਜਦੋਂ ਹੁਣ ਕਮਾਉਂਦੀ ਆ ਤੇ ਉਹਦਾ ਕਹਿਣਾ ਵੀ ਬਣਦਾ ਵਾ ਤੇ।
ਮੰਮੀ, ਜੇ ਦੀਦੀ ਇੰਨਾ ਕਰਦੇ ਆ ਤੇ ਆਪਾਂ ਵੀ ਨਹੀਂ ਕਦੀ ਕੁਛ ਦੀਦੀ ਨੂੰ ਕਿਹਾ ਹੈਗਾ।
ਚੱਲ ਕੋਈ ਗੱਲ ਨਹੀਂ ਪੁੱਤ, ਤੈਨੂੰ ਪਤਾ ਵਾ ਨਾ ਸਾਰਾ ਖਰਚਾ ਉਹਦੇ ਉਹ- ਉਹਦੇ ਸਿਰ ਤੇ ਆ। ਅਮਨ ਵਾ ਤੇ ਉਹ ਵੀ ਅਜੇ ਪੜਦਾ ਵਾ, ਉਹਦਾ ਵੀ ਖਰਚਾ ਉਹ ਕਰਦੀ ਆ। ਬਾਕੀ ਜੇ ਲਵ ਵਾ ਤੇ ਉਹ ਖੇਤੀਬਾੜੀ ਦਾ ਕਰਦਾ ਵਾ, ਤੇ ਤੈਨੂੰ ਪਤਾ ਵੀ ਉਹ ਚੋਂ ਕਿੰਨੀ ਕੁ ਆਮਦਨ, ਕਿਤੇ ਚੌਲ ਆ ਜਾਣਗੇ ਘਰ ਦੇ ਜਾਂ ਕਣਕ ਆ ਜਾਏਗੀ। ਤੇ ਜਿਹੜਾ ਕਵਲ ਵਾ, ਉਹ ਜੇ ਨਵਾਂ ਨਵਾਂ ਫੈਕਟਰੀ 'ਚ ਲੱਗਾ ਵਾ ਤੇ ਕਿੰਨੇ ਕੁ ਪੈਸੇ ਆਉਂਦੇ ਆ, ਕੋਈ ਨਾ ਕੋਈ ਆਇਆ ਗਿਆ ਵੀ ਰਹਿੰਦਾ ਵਾ, ਤੇ ਇਸ ਕਰਕੇ ਸਾਰਾ ਖਰਚਾ ਉਹਦੇ ਸਿਰ ਤੇ ਆ।
ਮੰਮੀ, ਮੰਨਿਆ ਉਹ ਡਿਊਟੀ ਜਾਂਦੇ, ਨੌਕਰੀ ਆ ਉਹਨਾਂ ਦੀ, ਇਹ ਥੋੜਾ ਅਗਲੇ ਬੰਦੇ ਨੂੰ ਢਾਹ ਢਾਹ ਹੀ ਮਾਰੀ ਜਾਓ। ਇਨਸਾਨ ਨੂੰ ਇਨਸਾਨ ਤੇ ਸਮਝਣਾ ਚਾਹੀਦਾ ਨਾ।
ਕੋਈ ਗੱਲ ਨਹੀਂ ਪੁੱਤ, ਤੂੰ ਨਾ ਉਹਦੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰ।
ਮੰਮੀ, ਸੱਤ ਅੱਠ ਸਾਲ ਹੋ ਚੱਲੇ ਵਿਆਹ ਨੂੰ, ਇੰਨਾ ਚਿਰ ਟਾਈਮ ਕੱਢਦੀ ਆਉਂਦੀ, ਤੁਸੀਂ ਆਂਦੇ ਕੋਈ ਨਹੀਂ ਟਾਈਮ ਕੱਢ ਲੈ, ਟਾਈਮ ਕੱਢ ਲੈ। ਮੈਂ ਉਦੋਂ ਦੀ ਬਰਦਾਸ਼ਤ ਕਰਦੀ ਆਉਂਦੀ।
ਪੁੱਤ ਕੋਈ ਗੱਲ ਨਹੀਂ, ਉਹ ਇਹ ਨਹੀਂ ਤੇਰੇ ਗਾੜੀ ਬੋਲਦੀ ਆ, ਉਹ ਮੇਰੇ ਗਾੜੀ ਵੀ ਉਂਝ ਹੀ ਬੋਲਦੀ ਆ ਜਿਸ ਤਰ੍ਹਾਂ ਤੇਰੇ ਗਾੜੀ ਬੋਲਦੀ ਆ, ਪਰ ਉਹਦੇ ਮਨ ਦੇ ਵਿੱਚ ਕੁਝ ਨਹੀਂ ਹੈਗਾ।
ਪਰ ਅਗਲਾ ਬੰਦਾ ਵੀ ਇਨਸਾਨ ਹੁੰਦਾ ਨਾ। ਤੁਸੀਂ ਤੇ ਹੁਣ ਸੋਨਿਆ ਵਾ, ਤੁਸੀਂ ਫਿਰ ਸੁਣੀ ਜਾਓ, ਮੈਨੂੰ ਅੱਗੋਂ ਫਿਰ ਖਿਝ ਚੜਦੀ ਹੈ।
ਉਹ ਭਾਵੇਂ ਹੈ ਤੇਰੇ ਤੋਂ ਵੱਡੀ ਆ ਨਾ, ਪਰ ਉਹਦੇ ਵਿੱਚ ਵਾ ਜੇ ਬਚਪਨਾ, ਉਹਦਾ ਸੁਭਾਅ ਜੇ ਬਚ- ਬੱਚਿਆਂ ਵਰਗਾ ਵਾ। ਤੂੰ ਏਦਾਂ ਕਰਿਆ ਕਰ, ਇੱਕ ਕੰਨ ਸੁਣ ਕੇ ਤੇ ਦੂਜੇ ਕੰਨ ਕੱਢ ਦਿਆ ਕਰ।
ਨਹੀਂ, ਉਹ ਗੱਲ ਤੇ ਨਹੀਂ ਮੰਮੀ, ਉਹ ਤੇ ਮੈਂ ਕੋਈ ਗੱਲ ਨਹੀਂ, ਉਹ ਤੇ ਮੈਂ ਸੁਣ ਲੈਣੀ, ਬਾਅਦ ਚ ਮੈਂ ਅਣਦੇਖਾ ਜਿਹਾ ਕਰ ਛੱਡਨੀ ਆ। ਤੇ ਪਰ ਇਹ ਵੀ ਮੰਨਿਆ ਦੀਦੀ ਘਰ 'ਚ ਵੱਡੇ ਆ, ਇਹ ਥੋੜਾ ਹੁਣ ਉਹਨਾਂ ਦੀਆਂ ਗੱਲਾਂ ਹੀ ਸੁਣੀ ਜਾਓ। ਮੈਨੂੰ ਤੇ ਕਿਸੇ ਵੇਲੇ ਗੁੱਸਾ ਚੜਦਾ ਵੀ ਮੈਂ ਅੱਗੋਂ ਬੋਲ ਹੀ ਪਾਵਾਂ ਫਿਰ।
ਨਾ ਪੁੱਤ, ਤੂੰ ਬੋਲੀ ਨਾ, ਉਹਦਾ ਤੇ ਸੁਭਾਅ ਹੀ ਏਦਾਂ ਦਾ ਵਾ। ਤੂੰ ਕੋਈ ਇਹੋ ਜਿਹੀ ਗੱਲ ਨਾ ਕਰੀਂ ਵੀ ਜਿਹੜਾ ਘਰ ਦੇ ਵਿੱਚ ਕਲੇਸ਼ ਪਵੇ।
ਪਰ ਦੀਦੀ ਦਾ ਤੇ ਮੰਮੀ ਰੋਜ਼ ਦਾ ਕੰਮ ਹੋ ਗਿਆ ਏ, ਰੋਜ਼ ਹੀ ਗੱਲਾਂ ਸੁਣਾ ਕੇ ਜਾਂਦੇ ਆ, ਰੋਜ਼ ਕੋਈ ਕਿੰਨਾ ਕੁ ਚਿਰ ਸੁਣੂਗਾ ਗੱਲਾਂ?
ਕੋਈ ਗੱਲ ਨਹੀਂ, ਆਪੇ ਇੱਕ ਦਿਨ ਹਟ ਜਾਏਗੀ ਗੱਲਾਂ ਸੁਣਾਉਣੋਂ, ਤੂੰ ਗੁੱਸਾ ਨਾ ਕਰਿਆ ਕਰ। ਪੁੱਤ, ਉਹ ਨਾ ਆਪਣੀ ਆਦਤ ਤੋਂ ਮਜਬੂਰ ਆ ਤੇ ਤੈਨੂੰ ਪਤਾ ਵੀ ਆ, ਤੇ ਤੂੰ ਇਸ ਤਰ੍ਹਾਂ ਕਰ ਮੇਰੀ ਧੀ, ਮੈਂ ਨਾ ਤੈਨੂੰ ਸਿਆਣੀ ਸਮਝਦੀ ਆ, ਜਿੱਥੇ ਤੂੰ ਇੰਨਾ ਚਿਰ ਹੋ ਗਿਆ ਟਾਈਮ ਕੱਢਦੀ ਨੂੰ ਨਾ, ਉੱਥੇ ਥੋੜਾ ਚਿਰ ਹੋਰ ਕੱਢ ਲੈ ਟਾਈਮ, ਕੋਈ ਗੱਲ ਨਹੀਂ।
ਚਲੋ ਮੰਮੀ, ਫਿਰ ਮੈਂ ਅੰਦਰ ਚੱਲੀ ਆਂ, ਆ ਜਿਓ ਫਿਰ ਰੋਟੀ ਖਾਣ।
ਇਹ ਵੀ ਵਿਚਾਰੀ ਕੀ ਕਰੇ, ਇਹ ਵੀ ਸੱਚੀ ਆ, ਪਰ ਗੁਰਲੀਨ ਨਾ ਕਦੇ ਕਦੇ ਮੈਨੂੰ ਵੀ ਉਹ ਗੱਲਾਂ ਕਰ ਦਿੰਦੀ ਆ ਜਿਹੜੀਆਂ ਨਹੀਂ ਕਰਨੀਆਂ ਹੁੰਦੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ ਜੀ? ਆਸ ਕਰਦੇ ਹਾਂ ਕਿ ਤੁਸੀਂ ਵਧੀਆ ਹੋਵੋਗੇ। ਜੇ ਸਾਡੀ ਸਟੋਰੀ ਵਧੀਆ ਲੱਗੀ, ਲਾਈਕ, ਸ਼ੇਅਰ
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਲਵ ਗੁਰਲੀਨ ਨੂੰ ਸਬਸਕ੍ਰਾਈਬ ਕਰਿਓ ਤੇ ਇਦਾਂ ਹੀ ਤੁਹਾਨੂੰ ਅਗਲੀ ਵੀਡੀਓ ਵੀ ਆਉਂਦੀਆਂ ਰਹਿਣਗੀਆਂ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।